77 ਸਾਲ ਹੋ ਚੁੱਕੇ ਨੇ ਸਾਡਾ ਦੇਸ਼ ਆਜ਼ਾਦ ਹੋਏ ਦੇ ਨੂੰ, ਲੇਕਿਨ ਕਈ ਸਰਕਾਰਾਂ ਆਈਆਂ, ਲੇਕਿਨ ਇਹ ਤੁਸੀਂ ਹਾਲਾਤ ਦੇਖ ਸਕਦੇ ਹੋ, 4 ਸਾਲ ਹੋ ਚੁੱਕੇ ਨੇ ਤਕਰੀਬਨ ਇਸ ਪੁਲ ਨੂੰ ਟੁੱਟੇ ਹੋਏ। ਇੱਥੇ ਜਿਹੜੇ ਪਿੰਡਾਂ ਦੇ ਬੱਚੇ ਨੇ, ਛੋਟੇ ਛੋਟੇ ਸਕੂਲਾਂ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਕਈ ਦਿੱਕਤਾਂ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ। ਇੱਥੇ ਸਾਡੇ ਨਾਲ ਲੋਕ ਵੀ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਜੀ?
ਸਰ, ਸਾਨੂੰ 4 ਸਾਲ ਹੋ ਗਏ, ਸਾਡੀ ਇੰਨੀ ਜ਼ਿਆਦਾ ਪਰੇਸ਼ਾਨੀ ਆ ਸਾਨੂੰ ਕਿ ਪੁੱਛੋ ਨਾ। ਇਹ ਰੋਡ ਟੁੱਟਣ ਦੀ ਵਜ੍ਹਾ ਕਰਕੇ, ਪੁਲ ਟੁੱਟਣ ਦੀ ਵਜ੍ਹਾ ਕਰਕੇ ਸਾਨੂੰ ਸਾਡੇ ਬੱਚਿਆਂ ਦੀ ਸਾਰੀ ਪੜ੍ਹਾਈ ਪਿੱਛੇ ਰਹਿ ਗਈ ਹੈ। ਨਾ ਤੇ ਅਸੀਂ ਕੋਈ ਦਿਹਾੜੀ ਕਰ ਸਕਦੇ ਹਾਂ, ਨਾ ਕੁਛ। ਬਰਸਾਤਾਂ ਨੂੰ 15-15 ਦਿਨ ਪਾਣੀ ਰਹਿੰਦਾ ਹੈ, 15-15 ਦਿਨ ਬੱਚੇ ਸਾਡੇ ਘਰ ਰਹਿੰਦੇ ਆ। ਜਦੋਂ ਪਾਣੀ ਘਟਦਾ ਹੈ ਮਾੜਾ ਮੋਟਾ, ਫਿਰ ਅਸੀਂ ਚੁੱਕ ਚੁਕਾ ਕੇ ਮਤਲਬ ਬੱਚਿਆਂ ਨੂੰ ਪਾਰ ਕਰਾਉਂਦੇ ਹਾਂ ਤੇ ਬਹੁਤ ਜ਼ਿਆਦਾ ਮੁਸ਼ਕਲ ਹੈ। ਨਾ ਸਾਨੂੰ ਕੋਈ ਦਿਹਾੜੀ ਲੱਗ ਰਹੀ ਹੈ ਸਾਡੀ ਤੇ ਨਾ ਹੀ ਕੰਮ ਤੇ ਜਾ ਸਕਦੇ ਹਾਂ ਤੇ ਨਾ ਹੀ ਪੁਲ ਦਾ ਕੋਈ ਆਧਾਰ ਹੋ ਰਿਹਾ।
ਸਰ, ਕਦੀ ਲੀਡਰ ਨਹੀਂ ਆਏ ਤੁਹਾਡੇ ਪਿੰਡ ਕਦੀ?
ਸਰ, ਆਏ ਆ, ਬਹੁਤ ਲੀਡਰ ਆਏ। ਪਹਿਲਾਂ ਬੱਬੂ ਜਦੋਂ ਐਮਐਲਏ ਰਹੇ ਆ, ਉਦੋਂ ਬੱਬੂ ਹੋਰੀ ਆਉਂਦੇ ਰਹੇ ਆ, ਬਣਾ ਦੇਗੇ, 15 ਦਿਨ ਚ ਬਣਾ ਦਾਂਗੇ, 10 ਦਿਨ ਚ ਬਣਾ ਦਾਂਗੇ। ਪੂਰੀ ਕਹਿੰਦਾ ਸਾਨੂੰ ਐਮਐਲਏ ਬਣਾਓ, ਅਸੀਂ ਬਣਾ ਦਾਂਗੇ। ਤੇ ਪੂਰੀ ਵੀ ਸਾਹਿਬ ਨੂੰ ਬਣੇ ਹੁਣ ਕਿੰਨੇ ਚਿਰ ਹੋ ਗਏ, ਕਾਫੀ ਚਿਰ ਹੋ ਗਿਆ। ਉਹਨਾਂ ਨੇ ਇੱਕ ਵਾਰੀ ਵੀ ਇੱਧਰ ਧਾਰ ਏਰੀਏ ਦਾ ਮੈਨੂੰ ਨਹੀਂ ਲੱਗਦਾ ਵੀ ਕੋਈ ਦੌਰਾ ਵੀ ਕੀਤਾ ਹੋਏ, ਦੇਖਿਆ ਵੀ ਹੋਏ ਇੱਧਰ ਮੈਨੂੰ ਕਿਸੇ ਨੇ ਵੋਟਾਂ ਪਾਈਆਂ ਜਾਂ ਨਹੀਂ ਕੀਤਾ। ਸਾਡੇ ਧਾਰ ਬਲਾਕ ਏਰੀਏ ਦਾ ਇੱਕ ਵੀ ਲਿੰਕ ਰੋਡ ਨਹੀਂ ਮਤਲਬ ਕੋਈ ਵੀ ਸਹੀ ਸਲਾਮਤ ਹੈਗਾ। ਆਏ ਦਿਨ ਇੱਥੇ ਹਾਦਸੇ ਹੁੰਦੇ ਰਹਿੰਦੇ ਆ, ਸਕੂਟਰੀ ਤੋਂ, ਕੋਈ ਮੋਟਰਸਾਈਕਲ ਤੋਂ। ਮਤਲਬ ਕਿ ਇੰਨੀ ਜ਼ਿਆਦਾ ਦਿੱਕਤ ਹੈ ਕਿ ਬੱਚਿਆਂ ਨੂੰ ਵੀ ਅਸੀਂ ਸਕੂਲ ਨਹੀਂ ਪਹੁੰਚਾ ਪਾ ਰਹੇ ਟਾਈਮ ਨਾਲ। ਤੇ ਪੁਲ ਦਾ ਸਾਡੇ ਦਾ ਕਰਵਾਓ ਕੋਈ ਨਿਰਮਾਣ, ਇਹਨਾਂ ਨੂੰ ਸਰਕਾਰ ਦੇ ਅੱਗੇ ਇਹੀ ਅਪੀਲ ਹੈ ਸਾਡੀ।
ਜੀ ਬਿਲਕੁਲ ਜੀ, ਇਹ ਇਹਨਾਂ ਦੇ ਕਹਿ ਰਹੇ ਨੇ ਕਿ ਹਾਲਾਤ ਜਿਹੜੇ ਬੜੇ ਮੁਸ਼ਕਲ ਨਜ਼ਰ ਆ ਰਹੇ ਨੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਸਰ?
ਦਿੱਕਤ ਸਰ ਤੁਹਾਡੇ ਸਾਹਮਣੇ ਹੀ ਆ, ਦੇਖੋ ਤੁਸੀਂ, ਬੱਚਿਆਂ ਦਾ ਭਵਿੱਖ ਖਰਾਬ ਹੋ ਰਿਹਾ। ਜਿਹੜੇ ਸਿਆਣੇ ਬਜ਼ੁਰਗ ਬੰਦੇ ਆ, ਬਿਮਾਰ ਸ਼ਿਮਾਰ, 4 ਸਾਲ ਹੋ ਗਏ ਇਸ ਪੁਲ ਨੂੰ ਟੁੱਟੇ ਹੋਏ ਨੂੰ, ਲੇਕਿਨ ਸਾਡੀ ਕੋਈ ਸੁਣਵਾਈ ਨਹੀਂ ਹੈ, ਕਿਉਂਕਿ ਅਸੀਂ ਗਰੀਬ ਆ, ਸਾਡੀ ਆਵਾਜ਼ ਉਹ ਉੱਪਰ ਤੱਕ ਨਹੀਂ ਪਹੁੰਚਦੀ। ਤੁਸੀਂ ਹੈ ਜੇ ਸਾਡੀ ਕੋਸ਼ਿਸ਼ ਕਰੋਗੇ, ਮਤਲਬ ਕਿ ਸਾਡੀ ਆਵਾਜ਼ ਉੱਪਰ ਤੱਕ ਪਹੁੰਚਾਓ। ਸਰਕਾਰ ਅੱਗੇ ਇਹੋ ਹੀ ਅਪੀਲ ਆ ਕਿ ਸਾਡਾ ਪੁਲ ਜਲਦ ਤੋਂ ਜਲਦ ਬਣਨਾ ਚਾਹੀਦਾ। ਅੱਗੇ ਵੀ ਲਿੰਕ ਰੋਡ ਦਾ ਬਹੁਤ ਬੁਰਾ ਹਾਲ ਹੈ, ਇਦਾਂ ਦਾ ਹੀ ਆ ਉਹਦਾ ਵੀ ਹਾਲਾਤ। ਜਦੋਂ ਕੋਈ ਬੰਦਾ ਬਿਮਾਰ ਸ਼ਿਮਾਰ ਹੋ ਜਾਂਦਾ ਹੈ ਜਾਂ ਲੇਡੀਜ਼ ਹੋ ਜਾਂਦੀ ਹੈ, ਮਤਲਬ ਉਹਨੂੰ ਪਹੁੰਚਾਉਂਦੇ ਪਹੁੰਚਾਉਂਦੇ ਸਾਨੂੰ ਜੀ 30-35 ਕਿਲੋਮੀਟਰ ਦਾ ਸਫ਼ਰ ਪੈਂਦਾ ਹੈ। ਉਦੋਂ ਤੱਕ ਕੁਝ ਵੀ ਰਸਤੇ ਵਿੱਚ ਹੋ ਸਕਦਾ ਹੈ, ਮਰ ਵੀ ਸਕਦਾ ਹੈ। ਡਾਕਟਰਾਂ ਕੋਲ ਜਾਓ, ਡਾਕਟਰ ਕਹਿੰਦੇ ਤੁਸੀਂ ਪਹਿਲੇ ਕਿਉਂ ਨਹੀਂ ਲੈ ਕੇ ਆਏ? ਉਹਨਾਂ ਨੂੰ ਕੀ ਪਤਾ ਕਿ ਸਾਡੇ ਨਾਲ ਕੀ ਕੀ ਬੀਤ ਰਹੀ ਹੈ ਇੱਥੇ। ਬੱਚਿਆਂ ਦਾ ਭਵਿੱਖ, ਕਹਿੰਦੇ ਜੀ ਬੱਚਿਆਂ ਨੂੰ ਪੜ੍ਹਾ ਲਿਖਾਓ, ਕਿੱਦਾਂ ਪੜ੍ਹਾਈਏ? 15-15 ਦਿਨ ਤਾਂ ਬੱਚੇ ਘਰੇ ਰਹਿੰਦੇ ਆ ਇਸ ਪੁਲ ਦੀ ਵਜ੍ਹਾ ਨਾਲ।
ਜਦੋਂ ਸਰ ਪਾਣੀ ਜ਼ਿਆਦਾ ਆ ਜਾਂਦਾ, ਫਿਰ ਕੀ ਹਾਲਾਤ ਹੁੰਦੇ ਨੇ?
ਫਿਰ ਤੇ ਸਮਝੋ ਕਿ ਮਤਲਬ ਬਹੁਤ ਜ਼ਿਆਦਾ ਦਿੱਕਤ ਆਉਂਦੀ ਆ।
ਬੱਚੇ ਘਰ ਹੀ ਰਹਿੰਦੇ,
ਸਾਡੇ ਬੱਚੇ ਮਤਲਬ ਘਰੇ ਰਹਿੰਦੇ ਆ, ਜੇ ਬਿਮਾਰ ਹੈ ਕੋਈ ਤੇ ਬਸ ਉਹ ਰੱਬ ਦੇ ਭਰੋਸੇ ਹੀ ਆ, ਕੁਛ ਨਹੀਂ ਕਹਿ ਸਕਦੇ।
ਉਹਨੂੰ ਵੀ ਨਹੀਂ ਲੈ ਕੇ ਜਾ ਸਕਦੇ।
ਅਸੀਂ ਤਾਂ ਬਸ ਇਹੀ ਕਹਿੰਦੇ ਆ ਆਪਣੇ ਪੰਜਾਬ ਸਰਕਾਰ ਨੂੰ ਕਿ ਸਾਡਾ ਪੁਲ ਛੇਤੀ ਤੋਂ ਛੇਤੀ ਬਣਨਾ ਚਾਹੀਦਾ ਹੈ।
ਆ ਜਾ ਅੰਸ਼, ਆ ਜਾ, ਬੋਲ ਇਧਰ।
ਇੱਥੇ ਸਾਡੇ ਨਾਲ ਛੋਟੇ ਜਿਹੜੇ ਬੱਚੇ ਵੀ ਮੌਜੂਦ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰ ਲੈਂਦੇ ਆ। बेटा, क्या नाम है आपका?
मेरा नाम वंश है और मैं फिफ्थ क्लास में पढ़ता हूँ। इस पुल की वजह से हमें बहुत परेशानी आ रही है और सरकार बोल रहे हैं कि इस पुल को बनाओ बनाओ, पर सरकार वोट लेके चल जा रही है। फिर ये हालत है इस पुल की, हमें रोज़ इस पुल का सामना करना पड़ता है। जिस दिन बारिश तेज़ होती है, उस दिन हम घर पे रहते हैं, नहीं तो एक दिन तो मतलब कहीं मतलब बंद हो गई, इमरजेंसी मतलब काम पे जाना पड़े, जिस दिन पानी ज़्यादा हो तो वो यहाँ पे बह भी सकते हैं। और इस पुल की वजह से ना, पुल की वजह से हमारी पढ़ाई पीछे रह रही है और गवर्नमेंट सरकार बोल रही है कि आप पढ़ते नहीं हो, आप डॉक्टर बनोगे, डॉक्टर बनोगे। हम डॉक्टर बनेंगे कैसे इस पुल की वजह से? सरकार बोलती है कि हम पुल बनाएंगे, पुल बनाएंगे, पर ये बोलते हैं फिर हमें वोट डालना पड़ेंगे रोज़, मतलब जिस दिन भी वोट होंगे उस दिन हमें वोट डालना पड़ेगा और हम यहाँ पे वोट डालते रहते हैं, पर इस पुल की अभी तक यही हालत है। 5-6 साल हो गए हैं इस पुल को टूटते हुए।
तो सरकार को क्या ਅਪੀਲ ਕਰੋਗੇ?
हम सरकार को ये अपील करते हैं कि हमारा पुल बना दो जल्द से जल्द, इससे हमारी पढ़ाई छूट रही है पीछे।
ਜੀ ਬਿਲਕੁਲ, ਇਹਨਾਂ ਦਾ ਇਹੀ ਕਹਿਣਾ ਹੈ ਕਿ ਜਦੋਂ ਕੋਈ ਵੀ ਬੰਦਾ ਬਜ਼ੁਰਗ ਹੋਵੇ ਜਾਂ ਲੇਡੀਜ਼ ਹੋਵੇ, ਉਹ ਬਿਮਾਰ ਹੋ ਜਾਂਦੇ ਆ ਤੇ ਉਹਨਾਂ ਨੂੰ ਦੂਸਰੇ ਰਸਤੇ, ਉਹ ਵੀ ਜਿਹੜਾ ਦੂਸਰਾ ਰਸਤਾ ਹੈਗਾ 20 ਤੋਂ 25 ਕਿਲੋਮੀਟਰ ਘੁੰਮ ਕੇ ਆਣਾ ਪੈਂਦਾ। ਇਹਨਾਂ ਨੇ ਸਰਕਾਰਾਂ ਤੋਂ ਇਹੀ ਅਪੀਲ ਕੀਤੀ ਹੈ ਕਿ ਜਲਦ ਤੋਂ ਜਲਦ ਜਿਹੜਾ ਇਹ ਪੁਲ ਦਾ ਨਿਰਮਾਣ ਕੀਤਾ ਜਾਵੇ ਤਾਂ ਕਿ ਇਹਨਾਂ ਨੂੰ ਜਿਹੜੀਆਂ ਸਹੂਲਤਾਂ ਜਿਹੜੀਆਂ ਮਿਲ ਸਕਣ। Jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।